ਦੋਸਤੋ, ਇਹ ਤਿਆਰ ਹੋ ਰਹੇ ਨੇ ਕਲਟੀਵੇਟਰ। ਇਹ 13 ਕਲਟੀਵੇਟਰ ਨੇ। ਮਿਸਤਰੀ ਕੁਲਦੀਪ ਸਿੰਘ ਖੰਬ, ਪਿੰਡ ਜਗਜੀਤ ਨਗਰ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ। ਇਹ ਜਿਹੜੇ 13 ਕਲਟੀਵੇਟਰ ਹੈ, ਇਹ Arjun tractor ਦੇ ਮਗਰ ਪਾਉਣ ਵਾਸਤੇ ਤਿਆਰ ਹੋ ਰਹੇ ਆ ਔਰ ਬਹੁਤ ਵਧੀਆ ਜਿਹੜੀ ਸਫਾਈ ਹੈ ਮਿਸਤਰੀ ਦੀ। ਇਸ ਤੋਂ ਪਹਿਲਾਂ ਵੀ ਬਹੁਤ ਸੰਦ ਜਿਹੜੇ ਕਲਟੀਵੇਟਰ, ਤਵੀਆਂ, ਕਰਾਹਾ, ਟਰਾਲੀਆਂ ਬਹੁਤ ਵਧੀਆ ਸ਼ੁੱਧ ਬਣਾਉਂਦੇ ਨੇ। ਇਹ ਪੇਂਟ ਹੋ ਰਿਹਾ ਜੀ, ਕਲਟੀਵੇਟਰਾਂ ਨੂੰ ਰੰਗ ਕਰ ਰਹੇ ਨੇ ਮਿਸਤਰੀ ਕੁਲਦੀਪ ਸਿੰਘ ਖੰਬ, ਪਿੰਡ ਜਗਜੀਤ ਨਗਰ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ। ਬੜੀ ਦੂਰ ਦੂਰ ਤੱਕ ਜਿਹੜੇ ਇਹਨਾਂ ਦੇ ਕਲਟੀਵੇਟਰ ਆ, ਬਹੁਤ ਮਸ਼ਹੂਰ ਆ, ਬਹੁਤ ਦੂਰ ਦੂਰ ਤੱਕ ਜਾਂਦੇ ਆ। ਜਿਹੜੇ ਵੀ ਵੀਰ ਭਰਾ ਨੇ ਕਲਟੀਵੇਟਰ, ਤਵੀਆਂ, ਸੁਹਾਗਾ ਲੋਹੇ ਵਾਲਾ, ਵੱਟਾਂ ਪਾਉਣ ਵਾਲਾ ਜਿੰਦਰਾ ਔਰ ਟਰਾਲੀ ਲਿਫਟ ਵਾਲੀ ਤਿਆਰ ਕਰਵਾਉਣੀ ਹੋਵੇ, ਜ਼ਰੂਰ ਮਿਲੋ। ਔਰ ਆ ਅਰਜਨ ਦੇ ਮਗਰ ਪਾਲੇ ਜੀ। ਇਹ ਦੇਖੋ, 13 13 ਹਲ ਆ। ਦੇਖੋ, ਫਰੇਮ ਤੱਕ ਲੱਗਦੇ ਜਾ ਰਹੇ ਆ। ਨੀਚੇ ਜੋ ਨੰਬਰ ਆ, ਇਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਮਿਸਤਰੀ ਕੁਲਦੀਪ ਸਿੰਘ ਖੰਬ ਦਾ ਇਹ ਜਿਹੜਾ ਕੰਟੈਕਟ ਨੰਬਰ ਆ ਜੀ, ਤੁਸੀਂ ਇਹਦੇ 'ਤੇ ਮਿਲ ਸਕਦੇ ਹੋ। ਧੰਨਵਾਦ।